ਆਪਾਂ ਨੂੰ ਉਹੀ ਤਾਂ ਨਹੀਂ ਕਿ ਪੰਥ ਦੇ ਵਿੱਚ 파ੜਾ ਪਾਉਣਾ ਪੰਥ ਨਿਖਸ਼ਾਨ ਕਰਨਾ ਪੰਥ ਦੀਆਂ ਸੰਸਥਾਵਾਂ ਪ੍ਰਤੀ ਸ਼ੱਕ ਪੈਦਾ ਕਰਨਾ ਸ੍ਰੀ ਕਾਲ ਤਖਤ ਸਾਹਿਬ ਜੇ ਸਿੰਘ ਸਾਹਿਬ ਪ੍ਰਤੀ ਜਥੇਦਾਰ ਸਾਹਿਬ ਦੀ ਪਤੀ ਪਦਵੀ ਸਪਰਦੀ ਲੋਕਾਂ ਦੇ ਵਿੱਚ ਸਵਾਲ ਕਿੰਤੂ ਪੈਦਾ ਕਰਨਾ ਤੇ ਜਾਂ ਜੋ ਪੰਥਕ ਸਿਆਸਤ ਹੈ ਜੋ ਸਿੱਖਾਂ ਦੀ ਖੇਤਰੀ ਰਾਸੀ ਪਾਰਟੀ ਹੈ ਧਾਰਮਿਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਉਸ ਨੂੰ ਢਾਹ ਲਾਉਣਾ ਤੁਹਾਡੀਆਂ ਗੱਲਾਂ 'ਚੋਂ ਸਿੰਘ ਸਾਹਿਬ ਜੀ ਝਲਕ ਰਿਹਾ ਸੀ ਪਹਿਲੀ ਗੱਲ ਤਾਂ ਇਹ ਦੁਨੀਆ ਵੇਖ ਰਹੀ ਹੈ ਕਿ ਇੱਕ ਪਾਸੇ ਹਰ ਇੱਕ ਸਿੱਖ ਮਾਣ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਭ ਤੋਂ ਵੱਡੀ ਪਦਵੀ ਕੌਮ ਦੇ ਵਿੱਚ ਨਹੀਂ ਹੈਗੀ ਕਿਉਂਕਿ ਇਹ ਪਦਵੀ ਇੰਨੀ ਸਨਮਾਨ ਸਤਕਾਰਯੋਗ ਹੈ ਜੋ ਕਿਸੇ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਤਲਬ ਕਰ ਸਕਦੀ ਹੈ ਪ੍ਰਧਾਨ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ ਮੁੱਖ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ ਪਰ ਤੁਹਾਨੂੰ ਜੇ ਕੌਮ ਨੇ ਪੰਥ ਨੇ ਏਡੀ ਵੱਡੀ ਪਦਵੀ ਸੇਵਾ ਦਿੱਤੀ ਤਾਂ ਤੋਂ ਮੈਨੂੰ ਛੋਟੀ ਲੱਗੀ ਤੁਹਾਨੂੰ ਇਹ ਲੱਗਿਆ ਵੀ ਮੈਂ ਰਾਜਨੀਤੀ ਤੌਰ ਤੇ ਐਕਟੀਵਿਟੀ ਕਰਾਂ ਇਹ ਕੋਈ ਲੋਕੀ ਸ਼ਕੀ ਗੱਲ ਨਹੀਂ ਚਾਹੇ ਤੁਸੀਂ ਗੱਪ ਮਾਰੀ ਜਾਓ ਠੀਕ ਹੈ ਝੂਠ ਬੋਲੀ ਜਾਓ ਕਿ ਜੀ ਨਹੀਂ 2 ਦਸੰਬਰ ਤੋਂ ਬਾਅਦ ਮੇਰੇ ਮਨ ਚ ਫੁਰਨਾ ਨਹੀਂ ਸੀ ਮੈਂ ਬਾਹਰ ਜਾਣਾ ਸੀ ਮੈਨੂੰ ਕਿਹਾ ਪਰ ਇਹ ਰਿਕਾਰਡ ਹੈ ਕਿ ਪਰਮਜੀਤ ਸਿੰਘ ਸਰਨ ਉਹਨਾਂ ਕੋਲੇ ਵੀ ਕਿਹਾ ਤੁਸੀਂ ਮੈਨੂੰ ਕੱਲ ਦਾ ਪ੍ਰਧਾਨ ਬਣਾਓ ਮੈਂ ਸਰਕਾਰ ਬਣਾ ਦੂੰਗਾ ਤੇ ਮੇਰੇ ਵਰਗੇ ਨਵਾਨੇ ਸਿੱਖਾਂ ਕੋਲੇ ਬਹੁਤ ਵਾਰੀ ਕਿਹਾ ਤੁਸੀਂ ਕਿ ਮੈਨੂੰ ਕੇਰਾਂਗ ਜੇ ਕਾਲੀਵਾਲ ਦਾ ਪ੍ਰਧਾਨ ਬਣਾਇਆ ਜਾਵੇ ਨਾ ਤੇ ਮੈਂ ਸੁਖਵੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾ ਦੂੰਗਾ ਮੈਂ ਕੱਲ ਦੀ ਸਰਕਾਰ ਬਣਾ ਦੂੰਗਾ ਉੱਥੋਂ ਕਿਤੇ ਨਾ ਕਿਤੇ ਲੱਗਦਾ ਸੀ ਕਿ ਤੁਹਾਨੂੰ ਸ੍ਰੀ ਕਾਲ ਤਖਸਬ ਦੀ ਪਦਵੀ ਛੋਟੀ ਲੱਗ ਰਹੀ ਹੈ ਇੱਕ دنیਵੀ ਪਾਰਟੀ ਦੀ ਪ੍ਰਧਾਨਗੀ ਵੱਡੀ ਲੱਗ ਰਹੀ ਹੈ ਇਹ ਘਟੋ ਘਟ ਜਥੇਦਾਰ ਦੀ ਪਦਵੀ ਤੋਂ 2 ਸਾਲ ਪਹਿਲਾਂ ਸ਼ੁਰੂ ਹੋ ਗਈ ਸੀ ਇਹ ਗੱਲ ਸਰੋਂ ਅੰਦਰ ਲੀਆਂ ਗੱਲਾਂ ਆਪਾਂ ਨਹੀਂ ਕਰਨੀਆਂ ਪਰ ਜਦੋਂ ਤੁਸੀਂ ਮर्यादामां ਲੰਘ ਲਏ ਹੋ ਤੁਹਾਡੇ ਤੋਂ ਸਿੱਖਿਆ ਸੀ ਜਦੋਂ ਤੁਸੀਂ ਟੀਵੀਾਂ ਤੇ ਚੈਨਲਾਂ ਜਾ ਕੇ ਦੱਸ ਰਹੇ ਹੋ ਪਰ ਸਿੰਘ ਸਾਹਿਬ ਜੀ ਇਹ ਕਿਉਂ ਨਹੀਂ ਦੱਸਿਆ ਕਿ ਜਦੋਂ ਤੁਹਾਨੂੰ ਸ੍ਰੀ ਅਕਾਲ ਤਖਤ ਸਭ ਤੋਂ ਸੇਵਾ ਮੁਕਤ ਕਰਕੇ ਤਖਤ ਸ੍ਰੀ ਦਮਨੋ ਸਾਹਿਬ ਦਾ ਸੇਵਾਦਾਰ ਰੱਖਿਆ ਸੀ ਕਿਉਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਖਾਲਸਾ ਪੰਥ ਸਿੱਖ ਔਮ ਦਾਜ ਦਵਾ ਸੀ ਕਿ ਇੱਕ ਸਿੰਘ ਸਾਹਿਬ ਕੋਲੇ ਦੋ ਪਦਵੀਆਂ ਕਿਉਂ? ਇੱਕ ਤਖਤ ਦਾ ਜਥੇਦਾਰ ਕਿਉਂ ਨਹੀਂ ਲਾਇਆ ਜਾ ਰਿਹਾ? ਤੁਸੀਂ ਵੇਖੀ ਹੈ ਕਿ ਵੀ ਤੁਹਾਨੂੰ ਜਦੋਂ ਇੱਕ ਤਖਤ ਦਾ ਜਥੇਦਾਰ ਲਾਉਣ ਲੱਗੇ ਵੀ ਦਮਦਮਾ ਸਾਹਿਬ ਦਾ ਲੜਖ ਲੈਣੇ ਆਂ, ਅਕਾਲ ਤਖਤ ਦਾ ਲਾਉਣ ਲੱਗੇ ਤਾਂ ਤੁਹਾਡੇ ਮਨ 'ਚ ਕਿੰਨੀ ਕਾਲੀ ਪੈ ਗਈ ਸੀ? ਜਿਸ ਸਮੇਂ ਤੁਹਾਨੂੰ ਦਮਦਮਾ ਸਾਹਿਬ ਦਾ ਸੇਵਾਦਾਰ ਰੱਖਣਾ ਸੀ, ਅਕਾਲ ਤਖਤ ਸੌ ਲਾ ਕੇ ਉਦੋਂ ਜਿਸ ਦਿਨ ਲਾਹਿਆ ਸੇਵਾ ਮੁਕਤ ਕੀਤਾ ਕਾਲ ਤੱਕ ਸਭ ਤੋਂ ਕੱਲੇ ਦਮਦਮਾ ਸਾਹਿਬ ਰੱਖਿਆਗਾ ਗਿਆਨੀ ਲਖਬੀ ਸਿੰਘ ਨੂੰ ਸੇਵਾ ਦਿੱਤੀ ਹੈ ਉਦੋਂ ਜੇ ਆਪਾਂ 1 ਮਹੀਨਾ 2 ਮਹੀਨੇ ਪਿੱਛੇ ਤੇ ਲਈ ਆਈਏ ਤੁਹਾਨੂੰ ਲਾਉਣਾ ਸੀ ਅਫਵਾਹਾਂ ਸੀ ਅਫਵਾਹਾਂ ਕਿ ਅੱਜ ਗਿਆਨੀ ਹਰਪੀ ਸਿੰਘ ਨੂੰ ਸ੍ਰੀ ਕਾਲ ਤੱਕ ਸਭ ਤੋਂ ਸੇਵਾ ਮੁਕਤ ਕਰਕੇ ਕੱਲੇ ਦਮਦਮਾ ਸਾਹਿਬ ਦੇ ਸੇਵਾਦਾਰ ਰੱਖਿਆ ਜਾ ਸਕਦਾ ਜਾਂ ਹਟਾਇਆ ਜਾ ਸਕਦਾ ਪਰ ਜਦੋਂ ਅਜੈਕਟਿਵ ਦੀ ਮੀਟਿੰਗ ਹੋਈ ਤੁਹਾਡੇ ਘਰੇ ਦੰਮਨ ਸਭ ਸਾਰੇ ਆਪਾਂ ਤੁਹਾਡੇ ਸੁਭ ਚਿੰਤਕ ਤੁਹਾਡੇ ਮਿਲਣ ਵਾਲੇ ਇਕੱਠੇ ਹੋਏ ਸੀ ਤੁਹਾਨੂੰ ਬੜੀ ਕਾਲ ਸੀ ਬੜੀ ਬੇਚੈਨੀ ਸੀ ਬੜੀ ਬੇਅਚ ਵੀ ਸੀ ਕਿ ਮੈਨੂੰ ਨਾ ਲਾਹਿਆ ਜਾਵੇ ਕਿਦਰੇ ਤੁਸੀਂ ਕਹੇ ਸੀ ਸੁਖਬੀਰ ਸਿੰਘ ਬਦਲ ਨਾਲ ਗੱਲ ਕਰੀਏ ਹਰਜਿੰਦਰ ਧਾਮੀ ਨਾਲ ਗੱਲ ਕਰੀਏ ਤੁਸੀਂ ਬੜੇ ਬੇਚੈਨ ਸੀ ਪਰ ਤੁਹਾਨੂੰ ਅਸੀਂ ਦਲਾਸਾ ਦੇ ਰਹੇ ਸੀ ਵੀ ਸਿੰਘ ਸਾਹਿਬ ਜੀ ਤੁਸੀਂ ਸੇਵਾ ਕਰੋ ਕਾਲੇ ਨਾ ਪੋ ਕੋਈ ਇਹ ਜਾ ਫੈਸਲਾ ਨਹੀਂ ਹੋਣਾ ਪਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰੰਧਕੋਮੇਟੀ ਦੀ ਇਜੈਕਟਿਵ ਦੀ ਮੀਟਿੰਗ ਹੋਈ ਉਸ ਬਿਲੇਦੀ ਜਰਨਲਿਸਟਰ ਆਪਣੇ ਗਰੇਵਾਲ ਸਾਹਿਬ ਗੁਰਚਰਨ ਸਿੰਘ ਗਰੇਵਾਲ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਸਿੰਘ ਸਾਹਿਬ ਦਾ ਕੋਈ ਮਸਲਾ ਨਹੀਂ ਹੈਗਾ ਚਲੋ ਅੰਦਰਲੀ ਗੱਲ ਹੈ ਮੈਂ ਤੁਹਾਨੂੰ ਸੁਖਵੀਰ ਸਿੰਘ ਬਾਲਦੀਣਾ ਜੋ ਗੱਲਾਂ ਬਾਤਾਂ ਹੋਈਆਂ ਤੁਹਾਡੀ ਮੈਂ ਨਹੀਂ ਕਰਨੀ ਚਾਹੁੰਦੀ ਚਾਹੁੰਦਾ ਚਲੋ ਤੁਹਾਨੂੰ ਵਿਸ਼ਵਾਸ ਵੀ ਕਿਹਾ ਸੀ ਵੀ ਨਹੀਂ ਸਿੰਘ ਸਾਹਿਬ ਇਹ ਜੀ ਗੱਲ ਵਿੱਚ ਕਾਲੇ ਨਾ ਪੋ ਤੁਹਾਨੂੰ ਨਹੀਂ ਲਾਉਣਾ ਤੁਹਾਨੂੰ ਸੇਮੁਖਤ ਨਹੀਂ ਕਰਨਾ ਚਲੋ ਤੁਹਾਨੂੰ ਨਹੀਂ ਸੀ ਪਰ ਜਦੋਂ ਗਰੇਵਾਲ ਸਾਹਿਬ ਨੇ ਕਿਹਾ ਤੁਸੀਂ ਹੌਸਲੇ ਚਾਏ ਫਿਰ ਆਪਾਂ ਲੁਧਿਆਣਾ ਨੂੰ ਗਏ ਸੀ ਇਕੱਠੇ ਕਿਉਂਕਿ ਮੈਂ ਤੁਹਾਡੇ ਸੁਖ ਰਹੇ ਤੁਸੀਂ ਉਹ ਚੈਨਲ ਤੇ ਚੰਡੀਗੜ੍ਹ ਜਾ ਕੇ ਅੰਦਰ ਲੀਆਂ ਗੱਲਾਂ ਪੰਥ ਦੀਆਂ ਕੌਮ ਦੀਆਂ ਦੱਸ ਰਹੇ ਹੋ ਤਾਂ ਸਾਡਾ ਹੀ ਫਰਜ਼ ਬੰਦਾ ਜੋ ਜਿੰਨੀ ਕਿ ਤੁਹਾਡੇ ਪ੍ਰਤੀ ਸਾਡੇ ਕੋਲੇ ਹੈ ਕਿ ਜਦੋਂ ਇਜੈਕਟਿਵ ਦੀ ਮੀਟਿੰਗ ਹੋ ਗਈ ਪ੍ਰਬੰਧ ਕੀ ਮਸਲੇ ਵਿਚਾਰੇ ਗਏ ਤੁਹਾਡਾ ਮਸਲਾ ਨਹੀਂ ਵਿਚਾਰਿਆ ਗਿਆ ਤੁਹਾਡੇ ਸ਼ਬਦ ਯਾਦ ਹੈ ਜੀ ਉਹ ਲੁਧਿਆਣੀ ਤੋਂ ਆਪਾਂ ਜਾ ਰਹੇ ਸੀ ਤੁਸੀਂ ਮੈਨੂੰ ਇੱਕ ਸ਼ਬਦ ਕਿਹਾ ਸੀ ਕਿ ਮੈਨੂੰ ਲਾਉਣਾ ਤਾਂ ਚਾਹੁੰਦੇ ਸੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਪਰ ਲਾ ਨਹੀਂ ਸਕੇ ਕਿਉਂਕਿ ਮੇਰੇ ਸਾਹਮਣੇ ਤੁਹਾਨੂੰ ਮਨੀਂਦਰ ਸਾਸੀ ਦਾ ਫੋਨ ਆਇਆ ਸੁਖਦੇਵ ਸਿੰਘ ਢੀਂਸੇ ਦਾ ਫੋਨ ਆਇਆ ਬੀਬੀ ਜਗੀਰ ਕੌਰ ਦਾ ਫੋਨ ਆਇਆ ਰਾਘਵ ਚੱਡੇ ਦਾ ਫੋਨ ਆਇਆ ਤੇ ਉਹ ਸਾਨੀ ਸਾਹਿਬਾ ਰਾਸ ਮੈਂਬਰ ਉਹਦਾ ਫੋਨ ਆਇਆ ਉਹ ਸਾਰੇ ਫੋਨ ਆ ਰਹੇ ਸੀ ਪਰ ਤੁਸੀਂ ਕਿਹਾ ਕਿ ਨਹੀਂ ਚੱਬਰ ਮੈਨੂੰ ਲਾ ਤਾਂ ਦਿੰਦੇ ਅੱਜ ਪਰ ਇਸ ਕਰਕੇ ਨਹੀਂ ਮੈਨੂੰ ਸੇਵਾ ਮੁਕਤ ਕੀਤਾ ਕਿ ਜੇ ਅੱਜ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਹ ਦਿੰਦੀ ਨਾ ਤਾਂ ਅੱਜ ਮੈਨੂੰ ਕੱਲਾ ਅਕਾਲ ਤਖਤ ਦਾ ਜਥੇਦਾਰ ਨਹੀਂ ਮੈਨੂੰ ਅਕਾਲ ਤਖਤ ਦਾ ਜਥੇਦਾਰ ਵੀ ਰੱਖਦਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਅਤੇ ਨਾਲ ਮੈਨੂੰ ਸ਼੍ਰੋਮਣੀ ਕਾਲੀਦਾ ਦਾ ਪ੍ਰਧਾਨ ਦਾ ਵੀ ਲਾਣ ਕਰ ਦੇਣਾ ਸੀ ਮੇਰਾ ਮੇਰੇ ਸਾਹਮਣੇ ਤੁਸੀਂ ਐਚਐਮਓ ਦੇ ਪੀਏ ਨਾਲ ਵੀ ਗੱਲ ਕੀਤੀ ਹੈ ਤੇ ਅੱਗੇ ਨਾਲ ਜੋ ਵੀ ਹੈਗੇ ਨੇ ਉਭੀ ਤੁਹਾਡੀ ਗੱਲ ਹੋਈ ਸੀ ਫੋਨ ਨਹੀਂ ਚੱਕਿਆ ਚਲੋ ਕੋਸ਼ਿਸ਼ ਕੀਤੀ ਤੁਸੀਂ ਸ਼ਾਇਦ ਇੱਕ ਵਾਰ ਗੱਲ ਵੀ ਹੋ ਗਈ ਸੀ ਤੁਸੀਂ ਇਹ ਕਿਹਾ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਤੇ ਬਾਗੀ ਧੜਾ ਪੰਜਾਬ ਦੀ ਸਰਕਾਰ ਆਮ ਆਦਮੀ ਅਤੇ ਬੀਜੇਪੀ ਸੈਂਟਰ ਸਰਕਾਰ ਸੈਂਟਰ ਸਰਕਾਰ ਬੀਜੇਪੀ ਅਤੇ ਆਮ ਆਦਮੀ ਪੰਜਾਬ ਸਰਕਾਰ ਇਹ ਦੋਨੇ ਅਤੇ ਬਾਗੀ ਧੜਾ ਜੋ ਕਾਲੀ ਦਲ ਦਾ ਢੀਂਡ ਸਾਹਿਬ ਬੀਬੀ ਜਗੀਰ ਕੌਰ ਇਹ ਸਾਰੇ ਇਹ ਮੈਨੂੰ ਕਲਾਕਾਲ ਤੱਕ ਦਾ ਜਥੇਰ ਨਹੀਂ ਨਾਲ ਅਕਾਲੀ ਦਲ ਦਾ ਪ੍ਰਧਾਨ ਵੀ ਇਲਾਨ ਕਰ ਦੇਣਗੇ ਇਸ ਤੋਂ ਡਰਦਿਆਂ ਨੇ ਮੈਨੂੰ ਅੱਜ ਨਹੀਂ ਸੇਵਾ ਮੁਕਤ ਕੀਤਾ ਤੁਸੀਂ ਇਹ ਕਿਹਾ ਸੀ ਪਰ ਮੈਂ ਮੇਰੀ ਬੇਨਤੀ ਤੁਹਾਡੇ ਯਾਦ ਹੋ ਮੈਂ ਤੁਹਾਨੂੰ ਗਾਇ ਸਿੰਘ ਸਾਹਿਬ ਜੀ ਜੇ ਤੁਹਾਡੇ ਮਨ ਚ ਆਹ ਹੰਕਾਰ ਹੈ ਨਾ ਵੀ ਸੂਬਾ ਸਰਕਾਰ ਮੇਰੀ ਮੱਤ ਕਰ ਰਹੀ ਹੈ ਸੈਂਟਰ ਸਰਕਾਰ ਮੇਰੀ ਮੱਤ ਕਰ ਰਹੀ ਹੈ ਬਾਗੀ ਧੜਾ ਮੇਰੀ ਮੱਤ ਕਰ ਰਹੀ ਹੈ ਪਰ ਤੁਸੀਂ ਕਾਲ ਤੱਕ ਦੇ ਜਥੇ ਆਦੀ ਪਦਵੀ ਤੇ ਰਹਿਣ ਦੇ ਯੋਗ ਨਹੀਂ ਮੈਂ ਤੁਹਾਨੂੰ ਬੇਇਤੀ ਕੀਤੀ ਸੀ ਤੁਹਾਡੀ ਇਹ ਯਾਦ ਹੋਵੇ ਕਿਉਂ ਕੌਮ ਨੂੰ ਕਿਉਂ ਪੰਥ ਨੂੰ ਦੁੱਬਦਾ ਚ ਪਾਇਆ ਜੇ ਆਪਾਂ ਸੈਂਟਰ ਸਰਕਾਰ ਦੇ ਨਾਲ ਹੀ ਚੱਲਣਾ ਜੇ ਆਪਾਂ ਸੂਬਾ ਸਰਕਾਰ ਨਾਲ ਚੱਲਣਾ ਫਿਰ ਪੰਥ ਦੀ ਸੇਵਾ ਕੌਮ ਦੀ ਸੇਵਾ ਕਿਵੇਂ ਕਰਾਂਗੇ ਮੈਂ ਤੁਹਾਨੂੰ ਕਿਹਾ ਸੀ ਪਰ ਤੁਸੀਂ ਕਹੇ ਨਹੀਂ ਝੱਬਰ ਤੂੰ ਕਾਲ ਤੂੰ ਗਰਮ ਨਾ ਹੋ ਵਿਧੀ ਵਿਧਾਨ ਚਾਹੀਦਾਗਾ ਮੈਨੂੰ ਲਾਉਣ ਵਾਸਤੇ ਨਾ ਚਲੋ ਮੈਨੂੰ ਦੱਸ ਕੇ ਲਾ ਦੇਣਾ ਸੇਵਾ ਮੂਤ ਕਰ ਦੇਣਾ ਚਲੋ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਹੋਈ ਦਮਦਮਾ ਸਾਹਿਬ ਰੋ ਅਕਾਲ ਤੱਕ ਤੇ ਰਹੋ ਤੁਸੀਂ ਕਿਹਾ ਮੈਨੂੰ ਦਮਦਮਾ ਸਾਹਿਬ ਮੈਂ ਲੈ ਰਹਿਣਾ ਚਾਹਣਾ ਤਾਂ ਤੁਹਾਨੂੰ ਸੀਨੀਅਰ ਲੀਡਰਸ਼ਿਪ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਅਜਿਹਾ ਧਾਮੀ ਨੇ ਬੇਨਤੀ ਕੀਤੀ ਤੁਸੀਂ ਕਿਹਾ ਮੈਂ ਦਮਦਮਾ ਸਾਹਿਬ ਜਿੱਥੇ ਰਹਿਣਾ ਚਾਹਣਾ ਤੇ ਤੁਹਾਨੂੰ ਦਮਦਮਾ ਸਾਹਿਬ ਜਿੱਥੇ ਸੇਵਾ ਦਿੱਤੀ ਅਕਾਲ ਤੱਕ ਸਾਹ ਤੋਂ ਗੈਰ ਭੀਸੀ ਹੁੰਦੀ ਈ ਸੀ ਇਹ ਅੰਦਰਲੀ ਗੱਲਾਂ ਮੈਂ ਤੁਹਾਡੇ ਸਿੱਖਿਆ ਨਹੀਂ ਜੋ ਤੁਸੀਂ ਬੋਲੇ ਮੈਂ ਬੋਲ ਰਹੀ ਸੀ ਗਿਆ ਪਰ ਜਦੋਂ ਹੁਣ ਤੁਸੀਂ ਇਹ ਗੱਲਾਂ ਕਰਨ ਲੱਗ ਗਏ ਚੈਨਲਾਂ ਦੇ ਜਾ ਕੇ ਚੈਨਲਾਂ ਦੇ ਵਿੱਚ ਜਾ ਕੇ ਚੈਨਲਾਂ 'ਤੇ ਬਹਿ ਕੇ ਤਾਂ ਫਿਰ ਅਸੀਂ ਵੀ ਦੱਸੀਏ ਕਿ ਤੁਸੀਂ ਕਿੰਨੇ ਤਰਲੋ ਮਸ਼ੀ ਹੋ ਰਹੇ ਸੀ ਕਿ ਮੇਰੀ ਸੇਵਾ ਮੇਰੀ ਪਦਵੀ ਮੇਰੇ ਹੱਥੋਂ ਖੁੱਸ ਰਹੀ ਹੈ ਤੇ ਹੁਣ ਤੁਸੀਂ ਗੱਲ ਕਰ ਰਹੇ ਹੋ ਇਹ ਕੋਈ ਸੱਚ ਨਹੀਂ ਕਿ ਤੁਹਾਨੂੰ ਜੋ ਭਾਜਪਾ ਵੱਲੋਂ ਸਲੇਵਸ ਮਿਲਿਆ ਸੀ ਸੂਬਾ ਸਰਕਾਰ ਵੱਲੋਂ ਸਲੇਵਸ ਮਿਲਿਆ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ 10 ਸਾਲ ਵਾਸਤੇ ਅਕਲ ਪਾਰਟੀ ਤੋਂ ਪਰਹ ਕਰਨਾ ਕੱਲਾ ਕਾਲੀਦਾਲ ਨਹੀਂ ਤੁਸੀਂ ਇਹ ਵੀ ਮਤਿਆ ਸੀ ਕਿ ਕਿਸੇ ਵੀ ਪਾਰਟੀ ਸੱਠਣ ਦਾ 10 ਸਾਲ ਪ੍ਰਧਾਨ ਨਹੀਂ ਬਣ ਸਕਦਾ ਪਰ ਉਹ ਪੰਥ ਦਾ ਸੇਵਾਦਾਰ ਕੌਮ ਦਾ ਸੇਵਾਦਾਰ ਜਿਹਦੇ ਗੁਰੂ ਪ੍ਰਤੀ ਸ਼ਰਧਾ ਸੀ ਗੁਰੂ ਪ੍ਰਤੀ ਪਿਆਰ ਸੀ ਸ਼ਰਧਾ ਸੀ ਕਿ ਜੇ ਮੈਂ ਗੁਰੂ ਨੇ ਮੈਨੂੰ ਪੰਜੋਂ ਸੇਕਣਾ ਜੇ ਗੁਰੂ ਨੇ ਮੇਰੇ ਨੇ ਮੈਨੂੰ 10 ਸਾਲ ਵਾਸਤੇ ਕੱਢਣਾ ਤਾਂ ਮੇਰੀ ਕੋਈ ਕਾਹਤ ਨਹੀਂ ਕਿ ਮੈਂ ਰਹਿ ਸਕਾਂ ਜੋ ਗੁਰੂ ਨੇ ਲਿਖਿਆ ਉਹੀ ਹੋਣਾਗਾ ਉਹਨੂੰ ਪਤਾ ਸੀ ਕਿ ਤੁਸੀਂ ਤੁਹਾਡੇ ਮਨ ਚ ਕੀ ਹੈ ਤੈਨੂੰ ਸੈਂਟਰ ਨੇ ਬੀਜੇਪੀ ਨੇ ਕੀ ਸਲੇਵਸ ਦਿੱਤਾ ਸੂਬਾ ਸਰਕਾਰ ਨੇ ਕੀ ਸਲੇਵਸ ਦਿੱਤਾਗਾ ਪਤਾ ਸੀ ਪਰ ਤੂੰ ਵੀ ਤੁਹਾਨੂੰ ਕੋਈ ਸੇਵਾਮੁਕਤ ਨਹੀਂ ਕੀਤਾ ਤੁਹਾਡੇ ਸਾਹਮਣੇ ਪੇਸ਼ ਹੋਏ ਜੋ ਤੁਹਾਡੀ ਰੰਜਸ਼ ਸੀ ਤੁਸੀਂ ਕੱਢੀ ਤੁਸੀਂ ਅੱਜ ਕਹਿ ਰਹੇ ਹੋ ਕਿ ਜ਼ਥੇਦਾਰ ਇਹ ਬੋ ਪਰ ਤੁਸੀਂ ਦੱਸੋ ਨਾ ਕਿੰਨੀ ਕੀ ਤੁਹਾਡੇ ਤੇ ਦਖਲਅੰਦਾਜ਼ੀ ਹੋਈ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਅਸੀਂ ਭਰਤੀ ਕੀਤੀ ਪਰ ਅੱਜ ਤੁਹਾਡੀ ਇੰਟਰਵਿਊ ਤੋਂ ਪਤਾ ਲੱਗ ਗਿਆ ਨਾ ਵੀ ਧਰ ਭਰਤੀ ਬੋਗਸ ਸੀਗੀ ਕਿ ਲਈ ਡੀਲ ਤਾਂ ਤੁਹਾਡੇ ਨਾਲ ਹੋ ਗਈ ਸੀ ਨਾ ਵੀ ਪ੍ਰਧਾਨ ਤੁਹਾਨੂੰ ਬਣਾਉਣਾਗਾ ਡੀਲ ਤੁਹਾਡੇ ਨਾਲ ਹੋ ਗਈ ਪਰ ਜਿਹੜੀ ਭਰਤੀ ਕਰਾਈ ਹੈ ਜਿਹੜੇ ਵਰਕਰਾਂ ਨੇ ਭਰਤੀ ਕੀਤੀ ਹੈ ਡੈਲੀਗੇਟ ਬਣਾਇਆ ਤਾਂ ਬੋਗਸ ਸੀਗੇ ਕਿਉਂਕਿ ਕਲੀਅਰ ਸੀ ਸਾਰੇ ਬਾਗੀ ਧੜੇ ਨਹੀਂ ਤੁਹਾਡੇ ਨਾਲ ਗੱਲ ਹੋਈ ਹੋਈ ਤੁਸੀਂ ਆਪ ਦੱਸਿਆ ਕਿ ਤੁਹਾਨੂੰ ਹੀ ਪ੍ਰਧਾਨ ਬਣਾਉਣਾ ਸੀਗਾ ਫਿਰ ਇਹ ਭਰਤੀ ਕਰਨੀ ਇਹ ਡੈਲੀਗੇਟ ਬਣਾਉਣੇ ਇਹ ਤਾਂ ਬੁਗਤ ਔਖਾ ਪੰਥ ਨਾਲ ਕੌਮ ਨਾਲ ਤੇ ਕੌਮ ਦੀ ਜਥੇਬੰਦੀ ਤੁਸੀਂ ਪਾੜਨੀ ਸੀ ਅਕਾਲੀ ਦਲ ਨੂੰ ਦੋ ਫਾੜ ਕਰਦਾ ਸੀਗਾ ਆਪ ਹੀ ਤੁਸੀਂ ਕਿਦੇ ਵੇਖਿਆ ਕਿ ਜਿਹੜਾ ਜੱਜ ਹੋਵੇ ਫੈਸਲਾ ਕਰਨ ਵਾਲਾ ਤੇ ਉਹ ਇੱਕ ਝੜਦਾ ਬ੍ਰਹਮਣ ਜੀ ਇੱਕ ਧੜੇ ਦਾ ਬਣ ਜੀ ਸੋ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਤੁਹਾਡੀਆਂ ਮੈਂ ਸਮਝਦਾ ਚੰਗਾ ਹੀ ਹੈ ਕਿ ਤੁਸੀਂ ਨਾ ਪੰਥ ਨਾ ਗਦਾਰੀ ਕਰੋ ਨਾ ਕੌਮ ਨਾ ਗਦਾਰੀ ਕਰੋ ਤੁਸੀਂ ਬਹੁਤ ਸਤਿਕਾਰਯੋਗ ਸੇਵਾ 'ਚ ਰਹੇ ਹੋ ਬਹੁਤ ਗੱਲਾਂ ਨੇ ਆਪਣੀਆਂ ਜੇ ਹੁਣ ਤੁਸੀਂ ਟੀਵੀਾਂ ਤੇ ਜਾ ਕੇ ਦੱਸੋਗੇ ਕਿਉਂਕਿ ਤੁਹਾਨੂੰ ਅਸੀਂ ਥੋੜਾ ਕਹਿੰਦੇ ਸੀ ਤੁਸੀਂ ਕਹਿੰਦੇ ਸੀ ਅਕੇ ਮੈਂ ਜ਼ਿੰਦਗੀ 'ਚ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਨਹੀਂ ਬੋਲ ਸਕਦਾ ਜ਼ਿੰਦਗੀ 'ਚ ਸ਼੍ਰੋਮਣੀ ਕਮੇਟੀ ਪ੍ਰਤੀ ਨਹੀਂ ਖਿਲਾਫ ਨਹੀਂ ਬੋਲ ਸਕਦਾ ਮੈਂ ਜ਼ਿੰਦਗੀ 'ਚ ਤਸੀਂ ਅਕਾਲੀ ਜਲ ਪ੍ਰਤੀਨਿਧੀ ਬੋਲ ਸਕਦਾ ਤੇ ਤੁਸੀਂ ਤਖਸਾ ਬਨ ਹੱਥ ਕਰਕੇ ਕਹਿੰਦੇ ਹੁੰਦੇ ਸੀ ਕਿ ਖਾਸ ਕਰ ਮਸ ਸੁਖਬੀਰ ਸਿੰਘ ਬਾਦਲ ਪ੍ਰਤੀ ਜ਼ਿੰਦਗੀ ਚ ਨਹੀਂ ਮੂੰਹ ਬੋਲ ਸਕਦਾ ਕਿਉਂਕਿ ਉਹ ਇੱਕ ਸੱਚਾ ਸਿੱਖ ਹੈ ਉਹਨੇ ਇੱਕ ਮੈਨੂੰ ਨਿਮਾਣੇ ਗਰੀਬ ਸਿੱਖ ਨੂੰ ਜਿਹਦੇ ਨਾਂ ਮਾਂ ਪਿਓ ਨਾ ਬਣਦੀ ਹੈ ਨਾ ਭੈਣ ਭਰਾ ਨਾਲ ਬਣਦੀ ਹੈ ਨਾ ਕਿਸੇ ਨਾਲ ਜਿਹਦੇ ਕੋਲੇ ਨਾ ਘਰ ਹੈ ਨਾ ਪ੍ਰੋਪਰਟੀ ਹੈ ਨਾ ਜ਼ਮੀਨ ਹੈ ਨਾ ਜਾਇਦਾਦ ਹੈ ਕਿ ਦੱਬਿਆ ਕੁਚਲਾ ਮੈਂ ਇਨਸਾਨ ਐ ਮੈਨੂੰ ਚੱਕ ਕੇ ਤਖਸਰੀ ਦਮਦਵਾ ਸਾਹਿਬ ਦਾ ਜਥੇਰ ਬਣਾਇਆ ਮੈਨੂੰ ਚੱਕ ਕੇ ਸ੍ਰੀ ਅਕਾਲ ਤਖਸਾਲ ਦਾ ਜਥੇਰ ਬਣਾਇਆ ਤੁਸੀਂ ਕਹਿੰਦੇ ਹੁੰਦੇ ਸੀ ਸਕਬੀਰ ਸਿੰਘ ਬਾਦਲ ਪ੍ਰਤੀ ਕਿ ਉਹ ਇੱਕ ਸੱਚਾ ਸਿੱਖ ਐ ਜੋਗ ਸਿੱਖ ਐ ਜਿਹਨੂੰ ਨਿੱਜੀ ਹਉਮੈ ਨਹੀਂ ਹੈਗੀ ਨਿੱਜੀ ਇਹ ਨਹੀਂ ਮੇਰੇ ਜਥੇਦਾਰ ਦਾ ਵਰਕਰ ਦਾ ਮੁੰਡਾ ਆਗੂ ਬਣੇ ਜਥੇਦਾਰ ਬਣੇ ਲੀਡਰ ਬਣੇ ਪ੍ਰਧਾਨ ਬਣੇ ਜਾਂ ਤੁਸੀਂ ਕਿਹਾ ਸੀ ਮੈਟ ਦੇ ਆਧਾਰ ਤੇ ਮੇਰੀ ਨਿਯੁਕਤੀ ਕੀਤੀ ਹੈ ਉਹ ਤਾਂ ਹੀ ਹੋਈ ਹੈ ਜੇ ਸਕੀਰ ਸਿੰਘ ਬਾਦਲ ਵਰਗਾ ਆਗੂ ਹੈ ਹੋਰ ਬੰਦਾ ਨਹੀਂ ਮੇਰੀ ਯੋਗਤਾ ਕਰ ਸਕਦਾ ਸੀ ਤੁਸੀਂ ਸੋਹਾਂ ਖਾਂਦੇ ਰਹੇ ਹੋ ਅਕਾਲ ਤੱਕ ਸਾਲ ਦੀਆਂ ਤਖਸੀਰਾਂ ਦੋਂ ਦੋਂ ਸੇਵਦੀਆਂ ਤੇ ਅੱਜ ਉਸ ਸ਼ਖਸ਼ ਪ੍ਰਤੀ ਤੁਸੀਂ ਕੀ ਕੁਛ ਬੋਲ ਰਹੇ ਹੋ ਸਿਰਫ ਲਾਲ ਸਾਹਿਬ ਵਾਸਤੇ ਵੀ ਸੈਂਟਰ ਨੇ ਬੀਜੇਪੀ ਨੇ ਤੁਹਾਨੂੰ ਥਾਪੜਾ ਦਿੱਤਾ ਰਾਘਵ ਚੱਡੇ ਨੇ ਜਾਂ ਭਗਵੰਤ ਮਾਨ ਨੇ ਥਾਪੜਾ ਦਿੱਤਾ ਤਾਂ ਕੌਮ ਦੀਆਂ ਪੰਥ ਦੀਆਂ ਜੋ ਸੰਸਥਾਾਂ ਮਾ ਉਹਨਾਂ ਦੇ ਵਿੱਚ ਤੁਸੀਂ ਅੰਦਰ ਕੋ ਸਪੈਡ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜੋ ਉਹਨਾਂ ਬਰਿਆਦਾ ਕੋਸ਼ਿਸ਼ ਕਰ ਰਹੇ ਹੋ ਖਿਲਾਫ ਕੋਸ਼ਿਸ਼ ਕਰ ਰਹੇ ਹੋ ਤੇ ਜਾਂ ਕੇ ਵੀ ਕੀ ਕੁਝ ਚੱਲ ਰਿਹਾ ਸਿੰਘ ਸਾਹਿਬ ਬਹੁਤ ਕੁਝ ਹੈ ਅੰਦਰ ਦੀਆਂ ਗੱਲਾਂ ਤੁਹਾਡੇ ਮੇਰੇ ਸਭ ਆਪਣੇ ਚਲੋਪੀਤ ਹੁੰਦੇ ਆ ਹਰ ਇੱਕ ਬੰਦੇ ਦੀ ਨਿੱਜੀ ਗੱਲ ਸੁਸੰਗਤ ਜੀ ਆਪਾਂ ਵੇਖਿਆ ਹੀ ਹੈ ਕਿ ਪਿਛਲੇ ਦਿਨੀ ਸੁਸੰਗਤ ਜੀ ਆਪਾਂ ਵੇਖਿਆ ਹੀ ਹੈ ਕਿ ਪਿਛਲੇ ਦਿਨੀ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬका ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਸਾਡੇ ਬਹੁਤ ਹੀ ਕੌਮ ਦੇ ਪੰਥ ਦੇ ਸਤਿਕਾਰਯੋਗ ਹਸਤੀ ਰਹੇ ਨੇ ਉਹ ਆਪ ਚੱਲ ਕੇ ਜਾ ਕੇ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦੇ ਰਹੇ ਆ ਚਲੋ ਹਰ ਇੱਕ ਦਾ ਹੱਕ ਹੈ ਰਾਈਟ ਹੈ ਇੰਟਰਵਿਊ ਦਿੱਤੀ ਹੈ ਹੱਕ ਬਣਦਾ ਉਹਨਾਂ ਦਾ ਵਧੀਆ ਗੱਲ ਹੈ ਪਰ ਜੋ ਪੰਥ ਤੇ ਕੌਮ ਦੇ ਪ੍ਰਤੀ ਉਹਨਾਂ ਦੀ ਜਵਾਬਦੇਹੀ ਹੈ ਜਾਂ ਆਪਾਂ ਇੱਕ ਗੌਰ ਸਿੱਖ ਹੋ ਕੇ ਪੰਥ ਦੇ ਕੌਮ ਦੇ ਸਭ ਤੋਂ ਵੱਡੇ ਅਹੁਦੇ ਪਦਵੀ ਤੇ ਸੇਵਾ ਨਿਭਾ ਕੇ ਅੱਜ ਆਪਾਂ ਗੱਲਾਂ ਗੋਲ ਮੋਲ ਕਰਕੇ ਗੱਲਾਂ ਬਣਾ ਕੇ ਲੱਛੇਦਾਰ ਭਾਸ਼ਣ ਕਰਕੇ ਪੰਥ ਤੇ ਕੌਮ ਦੇ ਵਿੱਚ ਦੌੜਾ ਖੜੀ ਕਰ ਰਹੇ ਆ ਉਹਦੇ ਸਵਾਦ ਜਰੂਰ ਖੜਾ ਹੁੰਦਾ ਵੀ ਕਿਤੇ ਨਾ ਕਿਤੇ ਆਪਾਂ ਨੂੰ ਉਹੀ ਤਾਂ ਨਹੀਂ ਕਿ ਪੰਥ ਦੇ ਵਿੱਚ 파ੜਾ ਪੋੜ ਪੰਥ ਨਿਸ਼ਾਨ ਕਰਨਾ ਪੰਥ ਦੀਆਂ ਸੰਸਥਾਵਾਂ ਪ੍ਰਤੀ ਸ਼ੱਕ ਪੈਦਾ ਕਰਨਾ ਸ੍ਰੀ ਕਾਲ ਤਖਤ ਸਾਹਿਬ ਜੇ ਸਿੰਘ ਸਾਹਿਬ ਪ੍ਰਤੀ ਜਥੇਦਾਰ ਸਾਹਿਬ ਦੀ ਪਤਨੀ ਪਦਵੀ ਜੀ ਲੋਕਾਂ ਦੇ ਵਿੱਚ ਸਵਾਲ ਕਿੰਤੂ ਪੈਦਾ ਕਰਨਾ ਤੇ ਜਾਂ ਜੋ ਪੰਥਕ ਸਿਆਸਤ ਹੈ ਜੋ ਸਿੱਖਾਂ ਦੀ ਖੇਤਰੀ ਰਾਸੀ ਪਾਰਟੀ ਹੈ ਧਾਰਮਿਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਉਸ ਨੂੰ ਢਾਹ ਲਾਉਣਾ ਤੁਹਾਡੀਆਂ ਗੱਲਾਂ 'ਚੋਂ ਸਿੰਘ ਸਾਹਿਬ ਜੀ ਝਲਕ ਰਿਹਾ ਸੀ ਪਹਿਲੀ ਗੱਲ ਤਾਂ ਇਹ ਦੁਨੀਆ ਵੇਖ ਰਹੀ ਹੈ ਕਿ ਇੱਕ ਪਾਸੇ ਹਰ ਇੱਕ ਸਿੱਖ ਮਾਣ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਭ ਤੋਂ ਵੱਡੀ ਪਦਵੀ ਕੌਮ ਦੇ ਵਿੱਚ ਨਹੀਂ ਹੈਗੀ ਕਿਉਂਕਿ ਇਹ ਪਦਵੀ ਇੰਨੀ ਸਨਮਾਨ ਸਤਕਾਰਯੋਗ ਹੈ ਜੋ ਕਿਸੇ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਤਲਬ ਕਰ ਸਕਦੀ ਹੈ ਪ੍ਰਧਾਨ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ ਮੁੱਖ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ ਪਰ ਤੁਹਾਨੂੰ ਜੇ ਕੌਮ ਨੇ ਪੰਥ ਨੇ ਏਡੀ ਵੱਡੀ ਪਦਵੀ ਸੇਵਾ ਦਿੱਤੀ ਤਾਂ ਤੁਹਾਨੂੰ ਇਹ ਛੋਟੀ ਲੱਗੀ ਤੁਹਾਨੂੰ ਇਹ ਲੱਗਿਆ ਵੀ ਮੈਂ ਰਾਜਨੀਤੀ ਤੌਰ ਤੇ ਐਕਟੀਵਿਟੀ ਕਰਾਂ ਇਹ ਕੋਈ ਲੋਕੀ ਸ਼ਕੀ ਗੱਲ ਨਹੀਂ ਚਾਹੇ ਤੁਸੀਂ ਗੱਪ ਮਾਰੀ ਜਾਓ ਠੀਕ ਹੈ ਝੂਠ ਬੋਲੀ ਜਾਓ ਕਿ ਜੀ ਨਹੀਂ 2 ਦਸੰਬਰ ਤੋਂ ਬਾਅਦ ਮੇਰੇ ਮਨ ਚ ਫੁਰਨਾ ਨਹੀਂ ਸੀ ਮੈਂ ਬਾਹਰ ਜਾਣਾ ਸੀ ਮੈਨੂੰ ਕਿਹਾ ਪਰ ਇਹ ਰਿਕਾਰਡ ਹੈ ਕਿ ਪਰਮਜੀਤ ਸਿੰਘ ਸਰਨ ਉਹਨਾਂ ਕੋਲੇ ਵੀ ਕਿਹਾ ਤੁਸੀਂ ਮੈਨੂੰ ਕੱਲ ਦਾ ਪ੍ਰਧਾਨ ਬਣਾਓ ਮੈਂ ਸਰਕਾਰ ਬਣਾ ਦੂੰ ਤੇ ਮੇਰੇ ਵਰਗੇ ਨਮਾਣੇ ਸਿੱਖਾਂ ਕੋਲੇ ਬਹੁਤ ਵਾਰੀ ਕਿਹਾ ਤੁਸੀਂ ਕਿ ਮੈਨੂੰ ਕੇਰਾਂਗ ਜੇ ਕਾਲੀਆਲ ਦਾ ਪ੍ਰਧਾਨ ਬਣਾਇਆ ਜਾਵੇ ਨਾ ਤੇ ਮੈਂ ਸਰਵੀਰ ਸਿੰਘ ਬੰਦਲ ਨੂੰ ਮੁੱਖ ਮੰਤਰੀ ਬਣਾ ਦੂੰਗਾ ਮੈਂ ਕੱਲ੍ਹ ਦੀ ਸਰਕਾਰ ਬਣਾ ਦੂੰਗਾ ਉੱਥੋਂ ਕਿਤੇ ਨਾ ਕਿਤੇ ਲੱਗਦਾ ਸੀ ਕਿ ਤੁਹਾਨੂੰ ਸ੍ਰੀ ਕਾਲਟਕ ਸਭ ਦੀ ਪਦਵੀ ਛੋਟੀ ਲੱਗ ਰਹੀ ਹੈ ਇੱਕ دنیਵੀਂ ਪਾਰਟੀ ਦੀ ਪ੍ਰਧਾਨਗੀ ਵੱਡੀ ਲੱਗ ਰਹੀ ਹੈ ਇਹ ਘੱਟੋ ਘੱਟ ਜਥੇਦਾਰ ਦੀ ਪਦਵੀ ਤੋਂ 2 ਸਾਲ ਪਹਿਲਾਂ ਸ਼ੁਰੂ ਹੋ ਗਈ ਸੀ ਗੱਲ ਤੁਰੋਂ ਅੰਦਰਲੀ ਗੱਲਾਂ ਆਪਾਂ ਨਹੀਂ ਕਰਨੀਆਂ ਪਰ ਜਦੋਂ ਤੁਸੀਂ ਮर्यादामां ਲੰਘ ਲਏ ਹੋ ਤੁਹਾਡੇ ਤੋਂ ਸਿੱਖਿਆ ਸੀ ਜਦੋਂ ਤੁਸੀਂ ਟੀਵੀਾਂ ਤੇ ਚੈਨਲਾਂ ਜਾ ਕੇ ਦੱਸ ਰਹੇ ਹੋ ਪਰ ਸਿੰਘ ਸਾਹਿਬ ਜੀ ਇਹ ਕਿਉਂ ਨਹੀਂ ਦੱਸਿਆ ਕਿ ਜਦੋਂ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰਕੇ ਤਖਤ ਸ੍ਰੀ ਦਮਨੋ ਸਾਹਿਬ ਦਾ ਸੇਵਾਦਾਰ ਰੱਖਿਆ ਸੀ ਕਿਉਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਅਤੇ ਖਾਲਸਾ ਪੰਥ ਸਿੱਖ ਔਮਦਾਦ ਦਵਾ ਸੀ ਕਿ ਇੱਕ ਸਿੰਘ ਸਾਹਿਬ ਕੋਲੇ ਦੋ ਪਦਵੀਆਂ ਕਿਉਂ? ਇੱਕ ਤਖਤ ਦਾ ਜਥੇਦਾਰ ਕਿਉਂ ਨਹੀਂ ਲਾਇਆ ਜਾ ਰਿਹਾ? ਤੁਸੀਂ ਵੇਖੀ ਹੈ ਕਿ ਵੀ ਤੁਹਾਨੂੰ ਜਦੋਂ ਇੱਕ ਤਖਤ ਦਾ ਜਥੇਦਾਰ ਲਾਉਣ ਲੱਗੇ ਵੀ ਦਮਦਮਾ ਸਾਹਿਬ ਦਾ ਲਾ ਰੱਖ ਲੈਣੇ ਆਂ, ਅਕਾਲ ਤਖਤ ਦਾ ਲਾਉਣ ਲੱਗੇ ਤਾਂ ਤੁਹਾਡੇ ਮਨ 'ਚ ਕਿੰਨੀ ਕਾਲੀ ਪੈ ਗਈ ਸੀ? ਜਿਸ ਸਮੇਂ ਤੁਹਾਨੂੰ ਦਮਦਮਾ ਸਾਹਿਬ ਦਾ ਸੇਵਾਦਾਰ ਰੱਖਣਾ ਸੀ, ਅਕਾਲ ਤਖਤ ਸੌ ਲਾ ਕੇ ਉਦੋਂ ਜਿਸ ਦਿਨ ਲਾਹਿਆ ਸੇਵਾ ਮੁਕਤ ਕੀਤਾ ਕਾਲ ਤੱਕ ਸਭ ਤੋਂ ਕੱਲੇ ਦਮਦੋਂ ਸਾਹਿਬ ਰੱਖਿਆਗਾ ਗਿਆਨੀ ਲਖਬੀਰ ਸਿੰਘ ਨੂੰ ਸੇਵਾ ਦਿੱਤੀ ਹੈ ਉਦੋਂ ਜੇ ਆਪਾਂ 1 ਮਹੀਨਾ 2 ਮਹੀਨੇ ਪਿੱਛੇ ਸੇ ਲਈ ਆਈਏ ਤੁਹਾਨੂੰ ਲਾਉਣਾ ਸੀ ਅਫਵਾਹਾਂ ਸੀ ਅਫਵਾਹਾਂ ਕਿ ਅੱਜ ਗਿਆਨੀ ਹਰਪੀ ਸਿੰਘ ਨੂੰ ਸ੍ਰੀ ਕਾਲ ਤੱਕ ਸਭ ਤੋਂ ਸੇਵਾ ਮੁਕਤ ਕਰਕੇ ਕੱਲੇ ਦਮਦੋਂ ਸਾਹਿਬ ਦੇ ਸੇਵਾਦਾਰ ਰੱਖਿਆ ਜਾ ਸਕਦਾ ਜਾਂ ਹਟਾਇਆ ਜਾ ਸਕਦਾ ਪਰ ਜਦੋਂ ਅਜੈਕਟਿਵ ਦੀ ਮੀਟਿੰਗ ਹੋਈ ਤੁਹਾਡੇ ਘਰੇ ਨਵਨ ਸਿੰਘ ਸਾਹਿਬ ਸਾਰੇ ਆਪਾਂ ਤੁਹਾਡੇ ਸੁਭਚਿੰਤਕ ਤੁਹਾਡੇ ਮਿਲਣ ਵਾਲੇ ਇਕੱਠੇ ਹੋਏ ਸੀ ਤੁਹਾਨੂੰ ਬੜੀ ਕਾਲ ਸੀ ਬੜੀ ਬੇਚੈਨੀ ਸੀ ਬੜੀ ਬੇਅਚ ਵੀ ਸੀ ਕਿ ਮੈਨੂੰ ਨਾ ਲਾਹਿਆ ਜਾਵੇ ਕਿਦਰੇ ਤੁਸੀਂ ਕਹੇ ਸੀ ਸੁਖਬੀਰ ਸਿੰਘ ਬਾਦਲ ਨਾਲ ਗੱਲ ਕਰੀਏ ਹਰਜਿੰਦਰ ਸਿੰਘ ਧਾਮੀ ਨਾਲ ਗੱਲ ਕਰੀਏ ਤੁਸੀਂ ਬੜੇ ਬੇਚੈਨ ਸੀ ਪਰ ਤੁਹਾਨੂੰ ਅਸੀਂ ਦਲਾਸਾ ਦੇ ਰਹੇ ਸੀ ਵੀ ਸਿੰਘ ਸਾਹਿਬ ਜੀ ਤੁਸੀਂ ਸੇਵਾ ਕਰੋ ਕਾਲੇ ਨਾ ਪੋ ਕੋਈ ਇਹ ਜਾ ਫੈਸਲਾ ਨਹੀਂ ਹੋਣਾ ਪਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰੰਧਕੋਮੇ ਦੀ ਡਾਇਰੈਕਟਿਵ ਦੀ ਮੀਟਿੰਗ ਹੋਈ ਉਸ ਵੇਲੇ ਦੇ ਜਰਨਲਸ ਖਤਰ ਆਪਣੇ ਗਰੇਵਾਲ ਸਾਹਿਬ ਗੁਰਚਰਨ ਸਿੰਘ ਗਰੇਵਾਲ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਸਿੰਘ ਸਾਹਿਬ ਦਾ ਕੋਈ ਮਸਲਾ ਨਹੀਂ ਹੈਗਾ ਚਲੋ ਅੰਦਰਲੀ ਗੱਲ ਹੈ ਮੈਂ ਤੁਹਾਨੂੰ ਸੁਖਵੀਰ ਸਿੰਘ ਬਾਲਦੀਆਂ ਜੋ ਗੱਲਾਂ ਬਾਤਾਂ ਹੋਈਆਂ ਤੁਹਾਡੀ ਮੈਂ ਨਹੀਂ ਕਰਨੀ ਚਾਹੁੰਦੀ ਚਾਹੁੰਦਾ ਚਲੋ ਤੁਹਾਨੂੰ ਵਿਸ਼ਵਾਸ ਵੀ ਕਿਹਾ ਸੀ ਵੀ ਨਹੀਂ ਸਿੰਘ ਸਾਹਿਬ ਇਹ ਜੀ ਗੱਲ ਵਿੱਚ ਕਾਲੇ ਨਾ ਪੋ ਤੁਹਾਨੂੰ ਨਹੀਂ ਲਾਉਣਾ ਤੁਹਾਨੂੰ ਸੇਮੁਖਤ ਨਹੀਂ ਕਰਨਾ ਚਲੋ ਤੁਹਾਨੂੰ ਨਹੀਂ ਸੀ ਪਰ ਜਦੋਂ ਗਰੇਵਾਲ ਸਾਹਿਬ ਨੇ ਕਿਹਾ ਤੁਸੀਂ ਹੌਸਲੇ ਚਾਹੀਏ ਫਿਰ ਆਪਾਂ ਲੁਧਿਆਣਾ ਨੂੰ ਗਏ ਸੀ ਇਕੱਠੇ ਕਿਉਂਕਿ ਮੈਂ ਤੁਹਾਡੇ ਸੁਖ ਰਿਹਾ ਤੁਸੀਂ ਉਹ ਚੈਨਲ ਤੇ ਚੰਡੀਗੜ੍ਹ ਜਾ ਕੇ ਅੰਦਰ ਲੀਆਂ ਗੱਲਾਂ ਪੰਤ ਦੀਆਂ ਕੌਮ ਦੀਆਂ ਦੱਸ ਰਹੇ ਹੋ ਤਾਂ ਸਾਡਾ ਹੀ ਫਰਜ਼ ਬੰਦਾ ਜੋ ਜਿੰਨੀਆਂ ਕਿ ਤੁਹਾਡੇ ਪ੍ਰਤੀ ਸਾਡੇ ਕੋਲੇ ਹੈ ਕਿ ਜਦੋਂ ਇਜੈਕਟਿਵ ਦੀ ਮੀਟਿੰਗ ਹੋ ਗਈ ਪ੍ਰਵੰਤ ਕੀ ਮਸਲੇ ਵਿਚਾਰੇ ਗਏ ਤੁਹਾਡਾ ਮਸਲਾ ਨਹੀਂ ਵਿਚਾਰਿਆ ਗਿਆ ਤੁਹਾਡੇ ਸ਼ਬਦ ਯਾਦ ਹੈ ਜੀ ਉਹ ਲੁਧਿਆਣੇ ਤੋਂ ਆਪਾਂ ਜਾ ਰਹੇ ਸੀ ਤੁਸੀਂ ਮੈਨੂੰ ਇੱਕ ਸ਼ਬਦ ਕਿਹਾ ਸੀ ਕਿ ਮੈਨੂੰ ਲਾਉਣਾ ਤਾਂ ਚਾਹੁੰਦੇ ਸੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਪਰ ਲਾ ਨਹੀਂ ਸਕੇ ਕਿਉਂਕਿ ਮੇਰੇ ਸਾਹਮਣੇ ਤੁਹਾਨੂੰ ਮਨੀਂਦਰ ਸਾਸ਼ੇ ਦਾ ਫੋਨ ਆਇਆ ਸਖਦੇਵ ਸਿੰਘ ਢੀਂਡ세 ਦਾ ਫੋਨ ਆਇਆ ਬੀਬੀ ਜਗੀਰਕੌਰ ਦਾ ਫੋਨ ਆਇਆ ਰਾਘਵ ਚੱਡੇ ਦਾ ਫੋਨ ਆਇਆ ਤੇ ਉਹ ਸਾਨੀ ਸਾਹਿਬਾ ਰਾਸ ਮੈਂਬਰ ਉਹਦਾ ਫੋਨ ਆਇਆ ਉਹ ਸਾਰੇ ਫੋਨ ਆ ਰਹੇ ਸੀ ਪਰ ਤੁਸੀਂ ਕਿਹਾ ਕਿ ਨਹੀਂ ਚੰਬਰ ਮੈਨੂੰ ਲਾ ਤਾਂ ਦਿੰਦੇ ਅੱਜ ਪਰ ਇਸ ਕਰਕੇ ਨਹੀਂ ਮੈਨੂੰ ਸੇਵਾ ਮੁਕਤ ਕੀਤਾ ਕਿ ਜੇ ਅੱਜ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਹ ਦਿੰਦੀ ਨਾ ਤਾਂ ਅੱਜ ਮੈਨੂੰ ਕੱਲਾ ਅਕਾਲ ਤਖਤ ਦਾ ਜਥੇਦਾਰ ਨਹੀਂ ਮੈਨੂੰ ਅਕਾਲ ਤਖਤ ਦਾ ਜਥੇਦਾਰ ਵੀ ਰੱਖਦਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਅਤੇ ਨਾਲ ਮੈਨੂੰ ਸ਼੍ਰੋਮਣੀ ਕਾਲੀਦਾ ਦਾ ਪ੍ਰਧਾਨ ਦਾ ਵੀ ਲਾਣ ਕਰ ਦੇਣਾ ਸੀ ਮੇਰਾ ਮੇਰੇ ਸਾਹਮਣੇ ਤੁਸੀਂ ਐਚਐਮਓ ਦੇ ਪੀਏ ਨਾਲ ਵੀ ਗੱਲ ਕੀਤੀ ਹੈ ਤੇ ਅੱਗੇ ਨਾਲ ਜੋ ਵੀ ਹੈਗੇ ਨੇ ਉਹ ਵੀ ਤੁਹਾਡੀ ਗੱਲ ਹੋਈ ਸੀ ਫੋਨ ਨਹੀਂ ਚੱਕਿਆ ਚਲੋ ਕੋਸ਼ਿਸ਼ ਕੀਤੀ ਤੁਸੀਂ ਸ਼ਾਇਦ ਇੱਕ ਵਾਰ ਗੱਲ ਵੀ ਹੋ ਗਈ ਸੀ ਤੁਸੀਂ ਇਹ ਕਿਹਾ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਤੇ ਬਾਗੀ ਧੜਾ ਪੰਜਾਬ ਦੀ ਸਰਕਾਰ ਆਮ ਆਦਮੀ ਅਤੇ ਬੀਜੇਪੀ ਸੈਂਟਰ ਸਰਕਾਰ ਸੈਂਟਰ ਸਰਕਾਰ ਬੀਜੇਪੀ ਅਤੇ ਆਮ ਆਦਮੀ ਪੰਜਾਬ ਸਰਕਾਰ ਇਹ ਦੋਨੇ ਅਤੇ ਬਾਗੀ ਧੜਾ ਜੋ ਕਾਲੀਦਲ ਦਾ ਢੀਂਡ ਸਾਹਿਬ ਬੀਬੀ ਜਗੀਕੌਰ ਇਹ ਸਾਰੇ ਇਹ ਮੈਨੂੰ ਕਲਾਕਾਲ ਤੱਕ ਦਾ ਜਥੇਦਾਰ ਨਹੀਂ ਨਾਲ ਅਕਾਲੀ ਦਲ ਦਾ ਪ੍ਰਧਾਨ ਵੀ ਐਲਾਨ ਕਰ ਦੇਣਗੇ ਇਸ ਤੋਂ ਡਰਦਿਆਂ ਨੇ ਮੈਨੂੰ ਅੱਜ ਨਹੀਂ ਸੇਵਾ ਮੁਕਤ ਕੀਤਾ ਤੁਸੀਂ ਇਹ ਕਿਹਾ ਸੀ ਪਰ ਮੈਂ ਮੇਰੀ ਬੇਨਤੀ ਤੁਹਾਡੇ ਯਾਦ ਹੋ ਮੈਂ ਤੁਹਾਨੂੰ ਕਹੇ ਸਿੰਘ ਸਾਹਿਬ ਜੀ ਜੇ ਤੁਹਾਡੇ ਮਨ ਚ ਆਹ ਹੰਕਾਰ ਹੈ ਨਾ ਵੀ ਸੂਬਾ ਸਰਕਾਰ ਮੇਰੀ ਮੱਤ ਕਰ ਰਹੀ ਹੈ ਸੈਂਟਰ ਸਰਕਾਰ ਮੇਰੀ ਮੱਤ ਕਰ ਰਹੀ ਹੈ ਬਾਗੀ ਤੜਾ ਮੇਰੀ ਮੱਤ ਕਰ ਰਹੀ ਹੈ ਪਰ ਤੁਸੀਂ ਕਾਲ ਤੱਕ ਦੇ ਜਥੇਦਾਰ ਦੀ ਪਦਵੀ ਤੇ ਰਹਿਣ ਦੇ ਯੋਗ ਨਹੀਂ ਮੈਂ ਤੁਹਾਨੂੰ ਬੇਇੱਜ਼ਤੀ ਕੀਤੀ ਸੀ ਤੁਹਾਡੀ ਜੀ ਯਾਦ ਹੋਵੇ ਕਿਉਂ ਕੌਮ ਨੂੰ ਕਿਉਂ ਪੰਥ ਨੂੰ ਦੁੱਬਦਾ ਚ ਪਾਇਆ ਜੇ ਆਪਾਂ ਸੈਂਟਰ ਸਰਕਾਰ ਦੇ ਨਾਲ ਹੀ ਚੱਲਣਾ ਜੇ ਆਪਾਂ ਸੂਬਾ ਸਰਕਾਰ ਨਾਲ ਚੱਲਣਾ ਫਿਰ ਪੰਥ ਦੀ ਸੇਵਾ ਕੌਮ ਦੀ ਸੇਵਾ ਕਿਵੇਂ ਕਰਾਂਗੇ ਮੈਂ ਤੁਹਾਨੂੰ ਕਿਹਾ ਸੀ ਪਰ ਤੁਸੀਂ ਕਹੇ ਨਹੀਂ ਚੱਬਰ ਤੂੰ ਕਾਲ ਤੂੰ ਗਰਮ ਨਾ ਹੋ ਵਿਧੀ ਵਿਧਾਨ ਚਾਹੀਦਾਗਾ ਮੈਨੂੰ ਲਾਉਣ ਵਾਸਤੇ ਨਾ ਚਲੋ ਮੈਨੂੰ ਦੱਸ ਕੇ ਲਾ ਦੇਣਾ ਸੇਵਾ ਮੁਕਤ ਕਰ ਦੇਣਾ ਚਲੋ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਹੋਈ ਦਮਦਵਾ ਸਾਹਿਬ ਰੋ ਅਕਾਲ ਤੱਕ ਤੇ ਰੋ ਤੁਸੀਂ ਕਿਹਾ ਮੈਨੂੰ ਦਮਦਮਾ ਸਾਹਿਬ ਮੈਂ ਲਾਈਕ ਰਹਿਣਾ ਚਾਹਣਾ ਤਾਂ ਤੁਹਾਨੂੰ ਸੀਨੀਅਰ ਲੀਡਰਸ਼ਿਪ ਨੇ ਸ਼੍ਰੋਮਣੀ ਕਮੇਟੀ ਪਰਦਾਸ ਜਦ ਧਾਮੀ ਨੇ ਬੇਨਤੀ ਕੀਤੀ ਤੁਸੀਂ ਕਿਹਾ ਮੈਂ ਦਮਦਮਾ ਸਾਹਿਬ ਜਿੱਥੇ ਰਹਿਣਾ ਚਾਹਣਾ ਤੇ ਤੁਹਾਨੂੰ ਦਮਦਮਾ ਸਾਹਿਬ ਦੀ ਸੇਵਾ ਇਤਿਹਾਲ ਤੱਕ ਸਾਹ ਤੋਂ ਗੈਨੀਰ ਭੀਸੀ ਹੁੰਦੀ ਈ ਤੀ ਇਹ ਅੰਦਰਲੀ ਗੱਲਾਂ ਮੈਂ ਤੁਹਾਡੇ ਸਿੱਖਿਆ ਨਹੀਂ ਜੋ ਤੁਸੀਂ ਬੋਲੇ ਮੈਂ ਬੋਲ ਰਹੀ ਸੀ ਗਿਆ ਪਰ ਜਦੋਂ ਹੁਣ ਤੁਸੀਂ ਇਹ ਗੱਲਾਂ ਕਰਨ ਲੱਗ ਗਏ ਚੈਨਲਾਂ ਦੇ ਜਾ ਕੇ ਚੈਨਲਾਂ ਦੇ ਵਿੱਚ ਜਾ ਕੇ ਚੈਨਲਾਂ ਤੇ ਬਹਿ ਕੇ ਤਾਂ ਫਿਰ ਅਸੀਂ ਵੀ ਦੱਸਗੇ ਕਿ ਤੁਸੀਂ ਕਿੰਨੇ ਤਰਲੋ ਮਸ਼ੀ ਹੋ ਰਹੇ ਸੀ ਕਿ ਮੇਰੀ ਸੇਵਾ ਮੇਰੀ ਪਦਵੀ ਮੇਰੇ ਹੱਥੋਂ ਖੁੱਸ ਰਹੀ ਹੈ ਤੇ ਹੁਣ ਤੁਸੀਂ ਗੱਲ ਕਰ ਰਹੇ ਹੋ ਇਹ ਕੋਈ ਸੱਚ ਨਹੀਂ ਕਿ ਤੁਹਾਨੂੰ ਜੋ ਭਾਜਪਾ ਵੱਲੋਂ ਸਲੇਵਸ ਮਿਲਿਆ ਸੀ ਸੂਬਾ ਸਰਕਾਰ ਵੱਲੋਂ ਸਲੇਵਸ ਮਿਲਿਆ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ 10 ਸਾਲ ਵਾਸਤੇ ਅਕਲ ਪਾਰਟੀ ਤੋਂ ਪਰਾ ਕਰਨਾ ਇਕੱਲਾ ਕਾਲੀ ਦਲ ਨਹੀਂ ਤੁਸੀਂ ਇਹ ਵੀ ਮਤਿਆ ਸੀ ਕਿ ਕਿਸੇ ਵੀ ਪਾਰਟੀ ਸਥਾਪਨ ਦਾ 10 ਸਾਲ ਪ੍ਰਧਾਨ ਨਹੀਂ ਬਣ ਸਕਦਾ ਪਰ ਉਹ ਪੰਥ ਦਾ ਸੇਵਾਦਾਰ ਕੌਮ ਦਾ ਸੇਵਾਦਾਰ ਜਿਹਦੇ ਗੁਰੂ ਪ੍ਰਤੀ ਸ਼ਰਧਾ ਸੀ ਗੁਰੂ ਪ੍ਰਤੀ ਪਿਆਰ ਸੀ ਸ਼ਰਧਾ ਸੀ ਕਿ ਜੇ ਮੇ ਗੁਰੂ ਨੇ ਮੈਨੂੰ ਪੰਜੋਂ ਸੇਕਣਾ ਜੇ ਗੁਰੂ ਨੇ ਮੇਰੇ ਨੇ ਮੈਨੂੰ 10 ਸਾਲ ਵਾਸਤੇ ਕੱਢਣਾ ਤਾਂ ਮੇਰੀ ਕੋਈ ਕਾਹਤ ਨਹੀਂ ਕਿ ਮੈਂ ਰਹਿ ਸਕਾਂ ਜੋ ਗੁਰੂ ਨੇ ਲਿਖਿਆ ਉਹੀ ਹੋਣਾਗਾ ਉਹਨੂੰ ਪਤਾ ਸੀ ਕਿ ਤੁਸੀਂ ਤੁਹਾਡੇ ਮਨ ਚ ਕੀ ਹੈ ਤੈਨੂੰ ਸੈਂਟਰ ਨੇ ਬੀਜੇਪੀ ਨੇ ਕੀ ਸਲੇਵਸ ਦਿੱਤਾ ਸੂਬਾ ਸਰਕਾਰ ਨੇ ਕੀ ਸਲੇਵਸ ਦਿੱਤਾਗਾ ਪਤਾ ਸੀ ਪਰ ਤੂੰ ਵੀ ਤੁਹਾਨੂੰ ਕੋਈ ਸੇਵਾ ਮੁਕਤ ਨਹੀਂ ਕੀਤਾ ਤੁਹਾਡੇ ਸਾਹਮਣੇ ਪੇਸ਼ ਹੋਏ ਜੋ ਤੁਹਾਡੀ ਰੰਜਸ਼ ਸੀ ਤੁਸੀਂ ਕੱਢੀ ਤੁਸੀਂ ਅੱਜ ਕਹਿ ਰਹੇ ਹੋ ਕਿ ਜ਼ਥੇਦਾਰ ਇਹ ਉਹ ਪਰ ਤੁਸੀਂ ਦੱਸੋ ਨਾ ਕਿੰਨੀ ਕੀ ਤੁਹਾਡੇ ਤੇ ਦਖਲਅੰਦਾਜ਼ੀ ਹੋਈ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਅਸੀਂ ਭਰਤੀ ਕੀਤੀ ਪਰ ਅੱਜ ਤੁਹਾਡੀ ਇੰਟਰਵਿਊ ਤੋਂ ਪਤਾ ਲੱਗ ਜਾਂਦਾ ਵੀ ਧਰ ਭਰਤੀ ਬੋਗਸ ਸੀਗੀ ਕਿ ਲਈ ਡੀਲ ਤਾਂ ਤੁਹਾਡੇ ਨਾਲ ਹੋਗੀ ਸੀ ਨਾ ਵੀ ਪ੍ਰਧਾਨ ਤੁਹਾਨੂੰ ਬਣਾਉਣਾਗਾ ਡੀਲ ਤੁਹਾਡੇ ਨਾਲ ਹੋਗੀ ਤੇ ਜਿਹੜੀ ਭਰਤੀ ਕਰਾਈ ਹੈ ਜਿਹੜੇ ਵਰਕਰਾਂ ਨੇ ਭਰਤੀ ਕੀਤੀ ਹੈ ਡੈਲੀਗੇਟ ਬਣਾਇਆ ਤਾਂ ਬੋਗਸ ਸੀਗੇ ਕਿਉਂਕਿ ਕਲੀਅਰ ਸੀ ਸਾਰੇ ਬਾਗੀ ਧੜੇ ਨੇ ਤੁਹਾਡੇ ਨਾਲ ਗੱਲ ਹੋਈ ਹੋਈ ਤੁਸੀਂ ਆਪ ਦੱਸਿਆ ਕਿ ਤੁਹਾਨੂੰ ਹੀ ਇਹ ਪ੍ਰਧਾਨ ਬਣਾਉਣਾ ਸੀਗਾ ਫਿਰ ਇਹ ਭਰਤੀ ਕਰਨੀ ਇਹ ਡੈਲੀਗੇਟ ਬਣਾਉਣੇ ਇਹ ਤਾਂ ਬੁਗਤ ਧੋਖਾ ਪੰਤ ਨਾਲ ਕੌਮ ਨਾਲ ਤੇ ਕੌਮ ਦੀ ਜਥੇਬੰਦੀ ਤੁਸੀਂ ਪਾੜਨੀ ਸੀ ਅਕਾਲੀ ਦਲ ਨੂੰ ਦੋ ਫਾੜ ਕਰਨਾ ਸੀਗਾ ਆਪ ਹੀ ਤੁਸੀਂ ਕਿਦੇ ਵੇਖਿਆ ਕਿ ਜਿਹੜਾ ਜੱਜ ਹੋਵੇ ਫੈਸਲਾ ਕਰਨ ਵਾਲਾ ਤੇ ਉਹ ਇੱਕ ਧੜਦਾ ਬਣ ਜੀ ਇੱਕ ਧੜੇ ਦਾ ਬਣ ਜੀ ਸੋ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਤੁਹਾਡੀਆਂ ਮੈਂ ਸਮਝਦਾ ਚੰਗਾ ਹੀ ਹੈ ਕਿ ਤੁਸੀਂ ਨਾ ਪੰਥ ਨਾ ਗਦਾਰੀ ਕਰੋ ਨਾ ਕੌਮ ਨਾ ਗਦਾਰੀ ਕਰੋ ਤੁਸੀਂ ਬਹੁਤ ਸਤਿਕਾਰਯੋਗ ਸੇਵਾ 'ਚ ਰਹੇ ਹੋ ਬਹੁਤ ਗੱਲਾਂ ਨੇ ਆਪਣੀਆਂ ਜੇ ਹੁਣ ਤੁਸੀਂ ਟੀਵੀ 'ਆਂ ਤੇ ਜਾ ਕੇ ਦੱਸੋਗੇ ਕਿਉਂਕਿ ਤੁਹਾਨੂੰ ਅਸੀਂ ਥੋੜਾ ਕਹਿੰਦੇ ਸੀ ਤੁਸੀਂ ਕਹਿੰਦੇ ਸੀ ਅਕੇ ਮੈਂ ਜ਼ਿੰਦਗੀ 'ਚ ਸ੍ਰੀ ਅਕਾਲ ਤਖਸਾਲ ਪ੍ਰਤੀ ਨਹੀਂ ਬੋਲ ਸਕਦਾ ਜ਼ਿੰਦਗੀ 'ਚ ਸ਼੍ਰੋਮਣੀ ਕਮੇਟੀ ਪ੍ਰਤੀ ਨਹੀਂ ਖਿਲਾਫ ਨਹੀਂ ਬੋਲ ਸਕਦਾ ਮੈਂ ਜ਼ਿੰਦਗੀ 'ਚ ਤਸੀਂ ਅਕਾਲੀ ਦਲ ਪ੍ਰਤੀ ਨਹੀਂ ਬੋਲ ਸਕਦਾ ਤੇ ਤੁਸੀਂ ਤਖਸਾ ਬਲ ਹੱਥ ਕਰਕੇ ਕਹਿੰਦੇ ਹੁੰਦੇ ਸੀ ਕਿ ਖਾਸ ਕਰ ਮੈਂ ਸੁਖਬੀਰ ਸਿੰਘ ਬਾਦਲ ਪ੍ਰਤੀ ਜ਼ਿੰਦਗੀ ਚ ਨਹੀਂ ਮੂੰਹ ਬੋਲ ਸਕਦਾ ਕਿਉਂਕਿ ਉਹ ਇੱਕ ਸੱਚਾ ਸਿੱਖ ਹੈ ਉਹਨੇ ਇੱਕ ਮੈਨੂੰ ਨਿਮਾਣੇ ਗਰੀਬ ਸਿੱਖ ਨੂੰ ਜਿਹਦੇ ਨਾਂ ਮਾਂ ਪਿਓ ਨਾ ਬਣਦੀ ਹੈ ਨਾ ਭੈਣ ਭਰਾ ਨਾਲ ਬਣਦੀ